ਅਮੀਰ ਬਣਨ ਦਾ ਸੁਪਨਾ ਹਰ ਕਿਸੇ ਦਾ ਹੁੰਦਾ ਵੈ। ਹਰ ਕੋਈ ਚਾਹੁੰਦਾ ਵੈ ਕਿ ਰਾਤੋਂ ਰਾਤ ਉਹ ਅਮੀਰ ਬਣ ਜਾਵੇ, ਕਰੋੜਾਪਤੀ ਬਣ ਜਾਵੇ, ਕਰੋੜਾਂ ਦਾ ਅ, ਪੈਸਾ ਵੈ ਜੋ ਕਰੋੜਾਂ ਰੁਪਏ ਉਸਦੇ ਬੈਂਕ ਦੇ ਖਾਤੇ ਦੇ ਵਿੱਚ ਆ ਜਾਣ। ਹਰ ਕਿਸੇ ਦੀ ਅ, ਜ਼ਿੰਦਗੀ ਦੇ ਵਿੱਚ ਖਵਾਬ ਹੁੰਦਾ ਵੈ। ਹਰ ਕੋਈ ਇਹੋ ਜਿਹਾ ਖਵਾਬ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੀ ਦੇਖਦਾ ਵੈ ਕਿ ਰਾਤੋਂ ਰਾਤ ਉਸਦੇ ਕੋਲ ਬੇਸ਼ੁਮਾਰ ਪੈਸਾ ਅ, ਜੋ ਇੱਕ ਝਟਕੇ ਦੇ ਨਾਲ ਆ ਜਾਵੇ। ਪਰ ਅਜਿਹਾ ਦੇਖਣ ਨੂੰ ਅ, ਨਹੀਂ ਮਿਲਦਾ, ਸੁਣਨ ਨੂੰ ਤਾਂ ਜ਼ਰੂਰ ਮਿਲਦਾ ਵੈ ਕਿ ਲੋਕਾਂ ਦੀ ਇਹ ਖਵਾਹਿਸ਼ ਹੁੰਦੀ ਹੈ, ਪਰ ਇਹ ਖਵਾਹਿਸ਼ ਹੈ ਕੁਝ ਹੀ ਲੋਕਾਂ ਦੀ ਪੂਰੀ ਹੋ ਪਾਉਂਦੀ ਹੈ। ਸੋ ਬਿਲਕੁਲ ਸੁਣਨ ਦੇ ਵਿੱਚ ਵੀ ਅਟਪਟਾ ਲੱਗੇਗਾ ਕਿ ਜੇਕਰ ਦੱਸੀਏ ਕਿ ਇੱਕ ਵਿਅਕਤੀ ਦੀ ਕਿਸਮਤ ਸਿਰਫ ਚਾਰ ਘੰਟਿਆਂ ਦੇ ਵਿੱਚ ਬਦਲ ਗਈ। ਮਾਤਰ ਚਾਰ ਘੰਟਿਆਂ ਦੇ ਵਿੱਚ ਉਹ ਵਿਅਕਤੀ ਅ, ਜੋ ਕਿ ਇੱਕ ਮਾਮੂਲੀ ਕਿਸਾਨ ਸੀ, ਉਸ ਤੋਂ ਢਾਈ ਕਰੋੜ ਰੁਪਏ ਦਾ ਮਾਲਕ ਬਣ ਗਿਆ। ਗੱਲ ਹੈ ਪੰਜਾਬ ਦੇ ਇੱਕ ਕਿਸਾਨ ਦੀ, ਸ਼ੀਤਲ ਸਿੰਘ ਦੀ, ਜੋ ਕਿ ਹੁਸ਼ਿਆਰਪੁਰ ਦੇ ਵਿੱਚ ਅਕਸਰ ਦਵਾਈ ਲੈਣ ਦੇ ਲਈ ਜਾਂਦਾ ਰਹਿੰਦਾ ਸੀ। ਹਰ ਹਫਤੇ ਹੁਸ਼ਿਆਰਪੁਰ ਦੇ ਵਿੱਚ ਦਵਾਈ ਲੈਣ ਜਾਣ ਵਾਲੇ ਸ਼ੀਤਲ ਸਿੰਘ ਨੇ ਇੱਕ ਵਾਰ ਲੋਟਰੀ ਖਰੀਦੀ, ਲੋਟਰੀ ਟਿਕਟ ਉਸਨੇ ਖਰੀਦੀ। ਅ, ਲੋਟਰੀ ਟਿਕਟ ਹੈ ਜਿਸ ਦਾ ਨਤੀਜੇ ਮਾਤਰ ਚਾਰ ਘੰਟਿਆਂ ਦੇ ਬਾਅਦ ਹੀ ਆ ਗਏ। ਸੋ ਉਸੇ ਦਿਨ ਡਰਾਅ ਦੇ ਨਤੀਜੇ ਸੀ, ਯਾਨੀ ਕਿ ਉਸੇ ਦਿਨ ਹੀ ਉਹਨਾਂ ਨੇ ਟਿਕਟ ਖਰੀਦੀ ਔਰ ਚਾਰ ਘੰਟਿਆਂ ਬਾਅਦ ਜਦੋਂ ਨਤੀਜੇ ਆਏ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦਾ ਜੋ ਪਹਿਲਾ ਇਨਾਮ ਲੱਗਿਆ ਵਾ ਢਾਈ ਕਰੋੜ ਰੁਪਏ ਦਾ। ਸੋ ਕਿਸਮਤ ਕਦੋਂ ਬਲ- ਬਦਲ ਜਾਵੇ, ਕਿਸ ਤਰ੍ਹਾਂ ਬਦਲ ਜਾਵੇ, ਕਿਸੇ ਨੂੰ ਵੀ ਇਸ ਦਾ ਕੋਈ ਅੰਦਾਜ਼ਾ ਨਹੀਂ ਹੁੰਦਾ, ਕੋਈ ਵੀ ਇਸ ਦਾ ਅੰਦਾਜ਼ਾ ਨਹੀਂ ਲਗਾ ਸਕਦਾ। ਅ, ਪਰ ਅਜਿਹੀ ਹੀ ਘਟਨਾ ਵੈ, ਅਜਿਹੀ ਕਹਾਣੀ ਇੱਕ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਸ਼ੀਤਲ ਸਿੰਘ ਨਾਮ ਦੇ ਕਿਸਾਨ ਦੇ ਨਾਲ ਹੋਈ ਹੈ, ਜੋ ਕਿ ਅ, ਇੱਕ ਝਟਕੇ ਦੇ ਨਾਲ ਹੀ ਮਾਤਰ ਚਾਰ ਕੁ ਘੰਟਿਆਂ ਦੇ ਸਮੇਂ ਦੇ ਦੌਰਾਨ ਹੀ ਕਰੋੜਾਪਤੀ ਬਣ ਗਿਆ, ਕਰੋੜਾਂ ਦਾ ਮਾਲਕ ਬਣ ਗਿਆ। ਸ਼ੀਤਲ ਸਿੰਘ ਜੋ ਕਿ ਪੰਜਾਬ ਦੇ ਵਿੱਚ ਇੱਕ ਮਾਮੂਲੀ ਕਿਸਾਨ ਸੀ, ਅ, ਜਿਸ ਦੇ ਬੱਚੇ ਹੈ, ਬੱਚੇ ਅ, ਜੋ ਕਿ ਵਿਆਹੇ ਹੋਏ ਨੇ, ਦੋ ਮੁੰਡੇ ਸੀ, ਇੱਕ ਕੁੜੀ ਸੀ। ਅ, ਤਿੰਨੋਂ ਹੀ ਬੱਚੇ ਆਪਣਾ ਵਿਆਹੀ ਜੀਵਨ ਜੀਵਨ ਅ, ਬੇਹੱਦ ਅੱਛਾ ਬਿਤਾ ਰਹੇ ਪਏ ਸੀ। ਬੱਚਿਆਂ ਦੇ ਅ, ਜੀਵਨ ਦੇ ਵਿੱਚ ਖੁਸ਼ੀਆਂ ਸੀ, ਪਰ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਉਹਨਾਂ ਦੇ ਪਿਤਾ ਦੀ ਢਾਈ ਕਰੋੜ ਦੀ ਲਾਟਰੀ ਲੱਗ ਗਈ ਹੈ ਤਾਂ ਖੁਸ਼ੀਆਂ ਵਾ ਉਹਨਾਂ ਨੂੰ ਚਾਰ ਚੰਦ ਲੱਗ ਜਾਂਦੇ ਨੇ। ਪਰਿਵਾਰ ਦੇ ਸਦੱਸਿਆ ਕਾਫੀ ਖੁਸ਼ ਹੁੰਦੇ ਨੇ। ਸੋ ਸ਼ੀਤਲ ਸਿੰਘ ਨੇ ਇੱਕ ਮੀਡੀਆ ਇੰਟਰਵਿਊ ਦੇ ਵਿੱਚ ਦੱਸਿਆ ਕਿ ਅ, ਜੋ ਇਹਨਾਂ ਦਾ ਇਨਾਮ ਲੱਗਿਆ ਵਾ, ਇਨਾਮ ਦੇ ਨਾਲ ਉਹ ਬੇਹੱਦ ਖੁਸ਼ ਹੈ। ਉਹਨਾਂ ਨੇ ਨਹੀਂ ਸੋਚਿਆ ਸੀ ਕਿ ਉਹਨਾਂ ਦਾ ਇਨਾਮ ਲੱਗ ਜਾਵੇਗਾ। ਉਹਨਾਂ ਨੇ ਤਾਂ ਅ, ਜੋ ਸਿਰਫ ਦਵਾਈ ਲੈਣ ਗਏ ਸੀ ਤਾਂ ਉਹਨਾਂ ਨੇ ਲੋਟਰੀ ਦਾ ਸਟਾਲ ਦੇਖ ਕੇ ਅ, ਸਿਰਫ ਇੱਕ ਟਿਕਟ ਲੈਣ ਦਾ ਸੋਚਿਆ ਤੇ ਟਿਕਟ ਲੱਤੀ ਤੇ ਉਹਨਾਂ ਦੀ ਕਿਸਮਤ ਹੈ ਜੋ ਉਹਨਾਂ ਦੇ ਹੱਕ ਦੇ ਵਿੱਚ ਆ ਗਈ। ਸੋ ਟਿਕਟ ਦਾ ਇਨਾਮ ਜੋ ਕਿ ਢਾਈ ਕਰੋੜ ਰੁਪਏ ਦਾ ਉਹਨਾਂ ਦਾ ਲੱਗਿਆ ਹੋਇਆ ਹੈ। ਪਰਿਵਾਰ ਦੇ ਵਿੱਚ ਕਹਿਣਾ ਵੈ ਕਿ ਖੁਸ਼ੀਆਂ ਦਾ ਅ, ਮਾਹੌਲ ਹੈ, ਲੋਕ ਵਧਾਈ ਦੇਣ ਦੇ ਲਈ ਉਹਨਾਂ ਨੂੰ ਫੋਨ ਕਰ ਰਹੇ ਨੇ। ਸੋ ਪੰਜਾਬ ਦੀ ਇਹ ਘਟਨਾ ਵੈ ਅ, ਜੋ ਕਿ ਅ, ਪੰਜਾਬ ਦੇ ਵਿੱਚ ਲਗਭਗ ਨਵੰਬਰ ਦੇ ਦਿਨਾਂ ਦੇ ਵਿੱਚ ਇਹ ਘਟਨਾ ਵਾਪਰੀ ਸੀ, ਅ, ਜਿਸ ਦੇ ਵਿੱਚ ਇੱਕ ਕਿਸਾਨ ਸ਼ੀਤਲ ਸਿੰਘ ਜੋ ਕਿ ਚਾਰ ਘੰਟਿਆਂ ਦੇ ਵਿੱਚ ਹੀ ਕਰੋੜਪਤੀ ਬਣ ਗਿਆ ਸੀ। ਸੋ ਬੱਚੇ ਉਹਨਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਇਸ ਵਕਤ ਸੈਟਲਡ ਨੇ, ਵਿਵਾਹਿਕ ਜੀਵਨ ਹੁਣ ਆਪਣਾ ਜੀ ਰਹੇ ਨੇ। ਔਰ ਸ਼ੀਤਲ ਸਿੰਘ ਜੋ ਕਿ ਅ, ਇੱਕਦਮ ਜਿਨ੍ਹਾਂ ਦੀ ਕਿਸਮਤ ਨੇ ਉਹਨਾਂ ਦਾ ਸਾਥ ਦਿੱਤਾ, ਉਹਨਾਂ ਦੇ ਦਿਲ ਦੇ ਵਿੱਚ ਅ, ਜੋ ਇੱਕ ਆਈਡੀਆ ਕਹਿ ਸਕਦੇ ਹਾਂ ਕਿ ਆਈਡੀਆ ਆਇਆ, ਇੱਕ ਦਿਲ ਕੀਤਾ ਲਾਟਰੀ ਖਰੀਦਣ ਦਾ ਔਰ ਲਾਟਰੀ ਖਰੀਦੀ ਔਰ ਨਤੀਜੇ ਉਹਨਾਂ ਦੇ ਹੱਕ ਦੇ ਵਿੱਚ ਆਏ ਔਰ ਢਾਈ ਕਰੋੜ ਰੁਪਏ ਜਿੱਤ ਗਏ। ਸੋ ਬਿਲਕੁਲ ਅ, ਜੋ ਕਿਸਮਤ ਹੈ ਜਦ ਸਾਥ ਦਿੰਦੀ ਹੈ ਤਾਂ ਅ, ਲੋਕਾਂ ਨੂੰ ਘੰਟਿਆਂ ਦੇ ਵਿੱਚ ਹੀ ਪਲਕ ਝਪਕਦੇ ਸਾਰ ਹੀ ਅ, ਜੋ ਰਾਜਾ ਬਣਾ ਦਿੰਦੀ ਹੈ, ਅਮੀਰ ਬਣਾ ਦਿੰਦੀ ਹੈ, ਮਨ ਦੀ ਅ, ਜੋ ਵੀ ਮੁਰਾਦ ਹੁੰਦੀ ਹੈ ਉਸ ਨੂੰ ਪੂਰਾ ਕਰ ਦਿੰਦੀ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।